ਸੁਖਬੀਰ ਸਿੰਘ ਦੀ ਬਾਦਲ ਦੀ ਜਿੱਦ ਚੋਂ ਇਹ ਇਹ ਸਾਰਾ ਕੁਝ ਹੋਇਆ ਜੀ। ਅੱਜ ਵੀ ਉਹ ਜਿੱਦ ਤਿਆਗਦੇ ਤੇ ਏਕਤਾ।
ਗਿਆਨੀ ਜੀ, ਹੁਣ ਅੱਗੇ ਦਾ ਫਰੇਮਵਰਕ ਕੀ ਰਹੂਗਾ?
ਤੁਹਾਡੇ ਕੋਲ ਤੁਹਾਡੇ
ਕੋਈ ਸ਼ਾਖਾ ਫੁੱਟ ਜਾਂਦੀ ਹੈ ਤੇ ਸਮਾਂ ਪਾ ਕੇ ਉਹ ਸ਼ਾਖਾ ਦਰਿਆ ਦਾ ਅਸਲ ਮੂਲ ਬਣ ਜਾਂਦੀ ਹੈ ਤੇ ਜਿਹੜਾ ਮੇਨ ਹੁੰਦਾ ਉਹ ਇੱਕ ਸ਼ਾਖ ਬਣ ਜਾਂਦਾ। ਇਸੇ ਤਰ੍ਹਾਂ ਹੀ ਹੋਣਾ।
ਪਰ ਨਹੀਂ ਪ੍ਰਧਾਨ ਜੀ, ਗੱਲ ਤਾਂ ਇਹ ਹੈ ਨਾ ਕਿ ਜਿੰਨਾ ਸਮਾਂ ਲੀਗਲੀ ਤੌਰ ਤੇ ਤੁਹਾਡੇ ਕੋਲ ਪਾਵਰ ਨਹੀਂ ਹੋ, ਤੁਸੀਂ ਕਿਹੜੀ ਪਾਰਟੀ ਦੇ ਹੋ? ਕਹਿੰਦੇ ਸਾਨੂੰ ਪਾਰਟੀ ਜਲਦੀ ਰਜਿਸਟਰ ਕਰਾਉਣੀ ਪੈਣੀ ਹੈ ਤਾਂ ਕਿ ਲੋਕਾਂ ਦੇ ਵਿੱਚ ਵਿਚਰਿਆ ਜਾ ਸਕੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਗੱਲ ਕੀਤੀ ਸੀ ਕਿ ਅਸੀਂ ਨਾਮ ਭੇਜੇ ਨੇ, ਪਰ ਲੱਗਦਾ ਕਿ ਜੇਕਰ ਇੱਕ ਪਾਰਟੀ ਹੋਰ ਨਵੀਂ ਆ ਜਾਏਗੀ ਤੇ ਹੋਰ ਆ ਜਾਏਗੀ, ਪਰ ਸ਼੍ਰੋਮਣੀ ਅਕਾਲੀ ਦਲ ਤਾਂ ਫਿਰ ਵੰਡਿਆ ਗਿਆ, ਕਿਉਂਕਿ ਉਸ ਦਿਨ ਵੀ ਹੁਕਮਨਾਮੇ ਦੇ ਵਿੱਚ ਵੀ ਇਸ ਤਰੀਕੇ ਫਸੀਲ ਤੋਂ ਫੈਸਲਾ ਹੋਇਆ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕੀਤਾ ਜਾਵੇ, ਪਰ ਉਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਏਗਾ?
ਹੋ ਜਾਏਗੀ।
ਦੱਸੋ ਉਹਦੇ ਵਿੱਚ ਸਾਡਾ ਕਸੂਰ ਦੱਸ ਦਿਓ ਕੀ ਹੈ, ਸਾਡਾ ਕਸੂਰ ਦੱਸੋ ਕੀ ਹੈ, ਤੁਸੀਂ ਦੱਸੋ
ਅਸੀਂ ਤਾਂ ਉਹੀ ਮਜ਼ਬੂਤ
ਸਰ, ਵੋਟ
ਮੈਨੂੰ ਤੁਹਾਡਾ ਕਸੂਰ ਆ।
ਕੀਤਾ ਹੈ, ਅਸੀਂ ਤਾਂ ਮਜ਼ਬੂਤ
ਸ਼ੇਅਰ ਤਾਂ ਹੋਣਗੇ ਨਾ?
ਅਸੀਂ ਸਾਰੇ ਬੈਠੇ, ਸਾਡਾ ਕਸੂਰ ਦੱਸ ਦਿਓ ਕੀ ਹੈ।
ਕੀਤਾ, ਮਜ਼ਬੂਤ ਕੀਤਾ।
ਜੇ ਇੱਕ ਜਿਹੜੀ ਪੰਥ ਦੀ ਪਾਰਟੀ ਨੂੰ ਇੱਕ ਪਰਿਵਾਰ ਕਹਿ ਰਿਹਾ ਵੀ ਸਾਡੀ ਪਾਰਟੀ ਆ, ਇਹੀ ਗੱਲ ਆ ਨਾ,
ਬੜਾ ਕੌਣ ਹੋਇਆ?
ਪਰ ਗਿਆਨੀ ਜੀ, ਉਹ
ਪਰ ਉਸ ਨੂੰ ਉਸ ਨੂੰ ਲੀਗਲੀ ਤਰੀਕੇ ਦੇ ਜ਼ਰੀਏ ਪ੍ਰਾਪਤ ਕੀਤਾ
ਪਾਰਟੀ ਪਰਿਵਾਰ ਦੀ ਨਹੀਂ ਹੈਗੀ।
ਮੈਂ ਮੈਂ ਤੁਹਾਨੂੰ ਇੱਕ- ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਦਰਿਆ ਹੁੰਦਾ ਨਾ, ਦਰਿਆ ਦਰਿਆ ਦੇ ਵਿੱਚੋਂ ਨਾ ਕੋਈ ਸ਼ਾਖਾ ਫੁੱਟ ਜਾਂਦੀ ਹੈ ਤੇ ਸਮਾਂ ਪਾ ਕੇ ਉਹ ਸ਼ਾਖਾ ਦਰਿਆ ਦਾ ਅਸਲ ਮੂਲ ਬਣ ਜਾਂਦੀ ਹੈ ਤੇ ਜਿਹੜਾ ਮੇਨ ਹੁੰਦਾ ਉਹ ਇੱਕ ਸ਼ਾਖ ਬਣ ਜਾਂਦਾ।
ਜਾ ਸਕੇ।
ਇਸੇ ਤਰ੍ਹਾਂ ਹੀ ਹੋਣਾ।
ਪਰ ਨਹੀਂ ਪ੍ਰਧਾਨ ਜੀ, ਗੱਲ ਤਾਂ ਇਹ ਹੈ ਨਾ ਕਿ ਜਿੰਨਾ ਸਮਾਂ ਲੀਗਲੀ ਤੌਰ ਤੇ ਤੁਹਾਡੇ ਕੋਲ ਪਾਵਰ ਨਹੀਂ ਹੁੰਦੀ, ਸ਼੍ਰੋਮਣੀ ਅਕਾਲੀ ਦਲ ਦੀ ਪਾਵਰ ਨਹੀਂ ਹੁੰਦੀ।
ਅਸੀਂ ਸਾਡੀ ਸਾਡੇ ਲੀਡਰ ਜਿਹੜੇ ਆ ਲੱਗੇ ਹੋਏ ਆ, ਅ, ਕਾਗਜ਼ੀ ਅ, ਕਾਰਵਾਈ ਜਿਹੜੀ ਸਾਡੀ ਜਿਹੜੀ ਤਕਰੀਬਨ ਮੁਕੰਮਲ ਹੈ। ਮੇ ਬੀ ਹੋ ਸਕਦਾ ਹਫਤੇ ਦਸ ਦਿਨਾਂ ਤੱਕ ਪਾਰਟੀ ਰਜਿਸਟ੍ਰੇਸ਼ਨ ਹੋ।
ਜਿਹੜੇ ਅਲੱਗ-ਅਲੱਗ ਚੁੱਲ੍ਹਿਆਂ ਦਾ ਕਨਸੈਪਟ ਸੀ, ਸਿਮਟ ਜਾਣਗੇ ਜੀ।
ਸਾਡੀ ਤਾਂ ਇੱਛਾ ਨਹੀਂ ਸੀ, ਮੈਂ ਤਾਂ ਬੋਲਿਆ ਵੀ ਹੈ ਕਿ ਸਾਡੀ ਇੱਛਾ ਨਵੀਂ ਪਾਰਟੀ ਬਣਾਉਣ ਦੀ ਨਹੀਂ ਸੀ। ਇਹ ਤਾਂ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਦੀ ਜਿੱਦ ਚੋਂ ਇਹ ਇਹ ਸਾਰਾ ਕੁਝ ਹੋਇਆ ਜੀ। ਅੱਜ ਵੀ ਉਹ ਜਿੱਦ ਤਿਆਗਦੇ ਤੇ ਏਕਤਾ।
ਗਿਆਨੀ ਜੀ, ਹੁਣ ਅੱਗੇ ਦਾ ਫਰੇਮਵਰਕ ਕੀ ਰਹੂਗਾ, ਕਿਸ ਤਰੀਕੇ ਨਾਲ, ਕਿਹੜੇ
ਤੁਹਾਡੇ ਕੋਲ ਤੁਹਾਡੇ
ਅਸੀਂ ਜੋ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਏਜੰਡੇ ਸੀ, ਉਹਨਾਂ ਏਜੰਡਿਆਂ ਨੂੰ ਲੈ ਕੇ ਚੱਲਾਂਗੇ।
ਮੁੱਦਿਆਂ ਦੇ ਉੱਤੇ ਕੰਮ ਕੀਤਾ ਜਾਊਗਾ?
ਪ੍ਰਧਾਨ ਜੀ, ਤੁਹਾਡੇ ਕੋਲ ਡੈਲੀਗੇਟ ਨੇ ਚੁਣੇ ਹੋਏ, ਜਿਹੜੇ ਚੁਣ ਕੇ ਆਏ ਹੋਏ ਨੇ, ਕੋਈ ਲੀਗਲੀ ਰਸਤਾ ਹੈਗਾ? ਕਿਉਂਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਤਹਿਤ ਇੱਕ ਤਰੀਕੇ ਦੇ ਜ਼ਰੀਏ ਭਰਤੀ ਕੀਤੀ ਹੈ, ਉਸ ਨੂੰ ਲੈ ਕੇ ਤਿਆਰੀ ਹੈ?
ਲੀਗਲੀ ਵੀ ਕਰਾਂਗੇ, ਲੀਗਲੀ ਵੀ ਤਿਆਰੀ ਹੈ, ਸਭ ਕੁਝ ਤਿਆਰ ਹੈ ਸਾਡਾ, ਦੇਖਦੇ ਚਲੋ।
ਲਓ ਜੀ।